ਸਾਰੇ ਕਿਸਾਨ ਭਰਾਵਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਪਿਛਲੇ ਸਮੇਂ ਦੇ ਵਿੱਚ ਆਪਾਂ ਬਹੁਤ ਹੀ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਨੇ, ਪਰ ਹੁਣ ਜਿਹੜਾ ਸਮਾਂ ਅੱਗੇ ਆ ਰਿਹਾ ਵਾ ਆਲੂ ਦੀ ਪਟਾਈ ਤੋਂ ਬਾਅਦ, ਹੁਣ ਉਹਦੇ 'ਚ ਕਈ ਆਫਰਾਂ ਹੁੰਦੀਆਂ ਨੇ, ਇਹ ਤੇ ਵੱਖ-ਵੱਖ ਆਪਾਂ ਵਿਚਾਰਾਂ ਕਰਦੇ ਰਵਾਂਗੇ। ਆਲੂ ਦੀ ਪਟਾਈ ਤੋਂ ਬਾਅਦ ਕਿਸਾਨਾਂ ਕੋਲੇ ਕਈ ਆਫਰਾਂ ਹੁੰਦੀਆਂ ਨੇ, ਜਿਵੇਂ ਮੱਕੀ ਦੀ ਲਾ ਲਓ, ਸੈਂਚਰੀ ਲਾ ਲਓ, ਤੇ ਜਾਂ ਤੁਸੀਂ ਸੂਰਜਮੁਖੀ ਲਾ ਸਕਦੇ ਹੋ, ਜਾਂ ਤੁਸੀਂ ਲਾ ਸਕਦੇ ਹੋ ਮੂੰਗੀ। ਇਹਦੇ 'ਚ ਚਾਰ ਪੰਜ ਆਫਰਾਂ ਆਪਣੇ ਕੋਲੇ ਹੁੰਦੀਆਂ ਨੇ, ਪੇਠਾ ਵੀ ਲਾ ਸਕਦੇ ਹੋ, ਤੇ ਕਈ ਆਫਰਾਂ ਹੁੰਦੀਆਂ ਨੇ। ਜਿਹੜਾ ਕਿਸੇ ਕਿਸਾਨ ਨੂੰ ਜਿਹੜੇ ਏਰੀਏ ਦੇ ਵਿੱਚ ਜਿਹੜੀ ਫਸਲ ਵਧੀਆ ਹੁੰਦੀ ਆ, ਉਸ ਅਨੁਸਾਰ ਕਿਸਾਨ ਆਪਦੀ ਫਸਲ ਬੀਜ ਲੈਂਦਾ ਵਾ। ਪਰ ਅੱਜ ਆਪਾਂ ਇੱਕ ਫਸਲ ਦੇ ਉੱਤੇ ਉਸ ਦਾ ਲੇਖਾ ਜੋਖਾ ਜ਼ਰੂਰ ਕਰਾਂਗੇ, ਜੋ ਮੇਰੀ ਜ਼ਿੰਦਗੀ ਦਾ ਤਜਰਬਾ ਜਾਂ ਜੋ ਮੈਂ ਖੇਤਾਂ ਦੇ ਵਿੱਚ ਸੀਡ ਲਾਏ ਨੇ, ਉਹਨਾਂ ਦਾ ਮੈਂ ਜ਼ਰੂਰ ਤੁਹਾਡੇ ਨਾਲ ਲੇਖਾ ਜੋਖਾ ਕਰੂੰਗਾ। ਅੱਜ ਆਪਾਂ ਕਰਾਂਗੇ ਮੱਕੀ ਦੀ ਫਸਲ ਤੇ ਅੱਜ ਆਪਾਂ ਇਹਦਾ ਲੇਖਾ ਜੋਖਾ ਕਰਾਂਗੇ। ਕਿਸਾਨ ਭਰਾਵੋ, ਇੱਕ ਵਾਇਰ ਕੰਪਨੀ ਦੀ ਜਿਹੜੀ ਮੱਕੀ ਆਉਂਦੀ ਆ, ਜਿਹਨੇ ਲੰਬਾ ਸਮਾਂ ਸਾਡੇ ਕਿਸਾਨਾਂ ਦੇ ਵਿੱਚ ਸਰਦਾਰੀ ਕਾਇਮ ਰੱਖੀ ਆ, ਲੰਮਾ ਸਮਾਂ ਸਰਦਾਰੀ ਵੀ ਕਾਇਮ ਰੱਖੀ ਆ ਤੇ ਝਾੜ ਵੀ ਉਹਨੇ ਵੱਧ ਤੋਂ ਵੱਧ ਦਿੱਤੇ ਨੇ ਤੇ ਕਿਸਾਨਾਂ ਦੀ ਪਹਿਲੀ ਪਸੰਦ ਬਣ ਕੇ ਰਹੀ ਆ, ਉਹ ਹੈਗੀ ਇਕਾਨਵੇਂ ਜ਼ੀਰੋ ਅੱਠ। ਵਾਇਰ ਕੰਪਨੀ ਦੀ ਇਕਾਨਵੇਂ ਜ਼ੀਰੋ ਅੱਠ ਜਿਹੜੀ ਮੱਕੀ ਆ, ਉਹ ਬਹੁਤ ਹੀ ਲੰਮਾ ਸਮਾਂ ਉਹਨੇ ਕਿਸਾਨਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ। ਤੇ ਇੱਕ ਉਹਨਾਂ ਨੇ ਇਸ ਤੋਂ ਬਾਅਦ ਫਿਰ ਮੱਕੀ ਬਣਾਈ ਬਾਨਵੇਂ ਜ਼ੀਰੋ ਅੱਠ, ਤੇ ਹੁਣ ਲੇਟੈਸਟ ਉਹਨਾਂ ਨੇ ਕੱਢੀ ਆ ਬਾਨਵੇਂ ਅਠਤਾਲੀ। ਜਿਹੜੀ ਇਕਾਨਵੇਂ ਜ਼ੀਰੋ ਅੱਠ ਤੇ ਬਾਨਵੇਂ ਜ਼ੀਰੋ ਅੱਠ ਸੀ, ਇਹ ਮੱਕੀ ਦੀ ਜਿਹੜੀ ਛੱਲੀ ਸੀਗੀ ਉਹ ਮੱਕੀ ਦੇ ਅੱਧ ਤੋਂ ਥੱਲੇ ਲੱਗਦੀ ਸੀਗੀ। ਇਹਦਾ ਟਾਂਡਾ ਵੀ ਬਹੁਤ ਮਜ਼ਬੂਤ ਸੀਗਾ ਤੇ ਮੱਕੀ ਡਿੱਗਦੀ ਨਹੀਂ ਸੀਗੀ, ਹਨੇਰੀ ਆ ਜਾਵੇ, ਝੱਖੜ ਆ ਜਾਵੇ, ਪਰ ਅੱਜ ਤੱਕ ਇਹਦਾ ਟਾਂਡਾ ਕਿਤੇ ਵੀ ਟੇਢਾ ਨਹੀਂ ਹੋਇਆ ਤੇ ਝਾੜ ਵੀ ਕਿਸਾਨਾਂ ਨੂੰ ਇਹਨੇ ਬਹੁਤ ਜ਼ਿਆਦਾ ਦਿੱਤਾ। ਕਿਉਂ ਜਦ ਜਿਹੜੀ ਮੱਕੀ ਡਿੱਗਦੀ ਨਹੀਂ ਤੇ ਝਾੜ ਵੀ ਉਹਨੇ ਬਹੁਤ ਜ਼ਿਆਦਾ ਦਿੱਤਾ। ਤੇ ਜਿਹੜੀ ਹੁਣ ਬਾਨਵੇਂ ਅਠਤਾਲੀ ਇਹਨਾਂ ਨੇ ਨਵਾਂ ਸੀਡ ਇਹਨਾਂ ਨੇ ਐਤਕੀ ਕਿਸਾਨਾਂ ਨੂੰ ਮੁਹੱਈਆ ਕਰਵਾਉਣਾ ਵਾ, ਉਹ ਹੁਣ ਆਪਾਂ ਪਹਿਲੀ ਵਾਰੀ ਬੀਜਣਾ ਵਾ, ਉਹਦਾ ਆਪਾਂ ਲੇਖਾ ਜੋਖਾ ਤਾਂ ਹਜੇ ਨਹੀਂ ਕੀਤਾ ਜਾ ਸਕਦਾ ਵੀ ਉਸ ਮੱਕੀ ਦਾ ਜਿਹੜਾ ਕੀ ਮਕਸਦ ਆ ਜਾਂ ਉਹਦਾ ਉਹਦਾ ਜਿਹੜਾ ਮਤਲਬ ਉਹਦਾ ਕਰੈਕਟਰ ਕੀ ਆ। ਉਹ ਆਪਾਂ ਬਾਅਦ ਦੇ ਵਿੱਚ ਹੀ ਉਹਦਾ ਲੇਖਾ ਜੋਖਾ ਕਰਾਂਗੇ ਜਦੋਂ ਆਪਣੇ ਕੋਲੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਬੀਜ ਪੈਦਾ ਹੋਊਗਾ। ਇਹ ਵਧੀਆ ਰਹੀ ਆ ਮੱਕੀ। ਤੇ ਦੂਸਰੇ ਦੂਸਰੀ ਮੈਂ ਇਹਦਾ ਜਿਹੜਾ ਟਾਈਮ ਆ, ਉਹ ਟਾਈਮ ਥੋੜਾ ਜਿਹਾ ਵੱਧ ਲੈਂਦੀ ਆ ਵਾਇਰ ਕੰਪਨੀ ਦੀ। ਇਹਦਾ ਟਾਈਮ ਹੈਗਾ ਇੱਕ ਸੌ ਤੀਹ ਦਿਨ ਤੋਂ ਲੈ ਕੇ ਇੱਕ ਸੌ ਪੈਂਤੀ ਦਿਨ, ਚਾਲੀ ਦਿਨ ਤੱਕ ਵੀ ਲੈ ਜਾਂਦੀ ਹੈ। ਇੱਕ ਸੌ ਚਾਲੀ ਦਿਨ, ਪੈਂਤੀ ਦਿਨ, ਤੀਹ ਦਿਨ। ਅਕਸਰ ਇਹ ਜਿਹੜੀ ਮੱਕੀ ਆ ਪੱਕਣ ਨੂੰ ਲਾ ਦਿੰਦੀ ਆ, ਟਾਈਮ ਜ਼ਿਆਦਾ ਦਿੰਦੀ ਆ। ਇਸ ਕਰਕੇ ਥੋੜੀ ਜਿਹੀ ਸਮੱਸਿਆ ਆਉਂਦੀ ਸੀ ਕਿਉਂਕਿ ਗਾਂਹ ਫਿਰ ਜਿਹੜਾ ਝੋਨਾ ਸੀ ਉਹ ਲੇਟ ਹੋ ਜਾਂਦਾ ਸੀ। ਫਿਰ ਇਸ ਤੋਂ ਬਾਅਦ ਬਹੁਤ ਕੰਪਨੀਆਂ ਨੇ ਨਵੇਂ-ਨਵੇਂ ਸੀਡ ਪੈਦਾ ਕੀਤੇ, ਜਿਵੇਂ ਨਿਊਟਰੰਟਾ ਹੈਗੀ ਆ। ਨਿਊਟਰੰਟਾ ਦੀ ਜਿਹੜੀ ਮੱਕੀ ਆ, ਉਹਦਾ ਪੱਕਣ ਦਾ ਟਾਈਮ ਹੈਗਾ ਇੱਕ ਸੌ ਦਸ ਤੋਂ ਇੱਕ ਸੌ ਪੰਦਰਾਂ ਦਿਨ, ਤੇ ਉਹ ਦਸ ਫਰਵਰੀ ਤੋਂ ਲੈ ਕੇ ਤਕਰੀਬਨ ਪੰਦਰਾਂ ਮਾਰਚ, ਵੀਹ ਮਾਰਚ ਤੱਕ ਵੀ ਤੁਸੀਂ ਇਸ ਸੀਡ ਨੂੰ ਲਾ ਸਕਦੇ ਆ। ਉਹ ਸੀਡ ਹੈਗਾ Z M ਬਾਰਾਂ ਗਿਆਰਾਂ, Z M ਬਾਰਾਂ ਗਿਆਰਾਂ। ਤੇ ਇੱਕ ਇਹਨਾਂ ਨੇ ਹੋਰ ਵੀ ਮੱਕੀ ਦਾ ਜਿਹੜਾ ਸੀਡ ਤਿਆਰ ਕੀਤਾ ਵਾ ਸਾਈਲੇਜ ਵਾਸਤੇ, ਕਣਕ ਤੋਂ ਬਾਅਦ, ਕਣਕ ਕੱਟਣ ਤੋਂ ਬਾਅਦ ਚਾਰੇ ਵਾਸਤੇ ਬਹੁਤ ਵਧੀਆ ਜਿਹੜੀ ਉਹਨਾਂ ਨੇ ਮੱਕੀ ਬਣਾਈ ਆ ਸਾਈਲੇਜ ਪਾਉਣ ਵਾਸਤੇ, ਉਹ ਹੈਗੀ ਆ ਸੱਤ ਸੌ ਸਤੱਤਰ ਮੱਕੀ, ਜਿਹਦੀ ਹਾਈਟ ਵੀ ਬਹੁਤ ਉੱਚੀ ਹੁੰਦੀ ਆ ਤੇ ਬਹੁਤ ਵਧੀਆ ਉਹਦਾ ਚਾਰ ਬਣਦਾ, ਛੱਲੀ ਵੀ ਵਧੀਆ ਬਣਦੀ ਆ ਤੇ ਉਹ ਚਾਰੇ ਵਾਸਤੇ ਕੰਮ ਆ। ਤੇ ਜਿਹੜੀ ਬਾਰਾਂ ਗਿਆਰਾਂ ਮੱਕੀ ਆ ਨਾ ਕਿਸਾਨ ਵੀਰੋ, ਉਹਦੀ ਜਿਹੜੀ ਛੱਲੀ ਆ ਉਹ ਵੀ ਅੱਧ ਤੋਂ ਥੱਲੇ ਲੱਗਦੀ ਆ ਤੇ ਮੱਕੀ ਢਹਿੰਦੀ ਵੀ ਹੈ ਨਹੀਂ ਤੇ ਉਹਦਾ ਝਾੜ ਵੀ ਬਹੁਤ ਵਧੀਆ ਵਾ। ਇੱਕ ਸਭ ਤੋਂ ਵੱਡੀ ਗੱਲ ਉਹਦੇ ਵਿੱਚ ਇੱਕ ਹੋਰ ਸਭ ਤੋਂ ਵੱਡੀ ਖੂਬੀ ਆ ਕਿ ਉਹ ਮੱਕੀ ਦਾ ਝਾੜ ਵੀ ਕਾਫੀ ਜ਼ਿਆਦੇ ਆ ਤੇ ਜਿਹੜਾ ਮੱਕੀ ਦਾ ਕਲਰ ਆ, ਦਾਣੇ ਦਾ ਕਲਰ ਆ, ਉਹ ਲਾਲ ਰੰਗ ਦਾ ਵਾ ਤੇ ਜਿਹੜਾ ਮੱਕੀ ਦਾ ਦਾਣਾ ਉਹ ਬਹੁਤ ਹੀ ਮੋਟਾ ਵਾ, ਜਿਹਦੇ ਨਾਲ ਕਿਸਾਨਾਂ ਨੂੰ ਰੇਟ ਵੀ ਵੱਧ ਮਿਲਦਾ ਵਾ ਤੇ ਮੱਕੀ ਦੇ ਮੰਡੀ ਦੇ ਵਿੱਚ ਇੱਕ ਵੱਖਰਾ ਹੀ ਢੇਰੀ ਆ ਜਿਹੜੀ ਉਹ ਨਜ਼ਰ ਆਉਂਦੀ ਆ। ਇਹ ਵੀ ਕਿਸਾਨਾਂ ਨੂੰ ਬਹੁਤ ਵਧੀਆ ਜਿਹੜਾ ਰਿਜ਼ਲਟ ਦੇ ਰਹੀ ਆ। ਇਸ ਤੋਂ ਬਾਅਦ ਜੇ ਆਪਾਂ ਕਰੀਏ ਪਾਇਨੀਅਰ ਕੰਪਨੀ ਦੀ ਗੱਲ, ਜਿਹੜੀ ਪਾਇਨੀਅਰ ਕੰਪਨੀ ਦੀ ਵੀ ਆ, ਇਹ ਇਹਨੇ ਬਹੁਤ ਵਧੀਆ ਸੀਡ ਇਸ ਕੰਪਨੀ ਨੇ ਕਿਸਾਨਾਂ ਨੂੰ ਮੁਹੱਈਆ ਕਰਵਾਏ ਨੇ। ਇਹ ਅਠਾਰਾਂ ਨੱਬੇ ਤੇ ਅਠਾਰਾਂ ਨੜਿਨਵੇਂ, ਇਹਦਾ ਟਾਈਮ ਵੀ ਤਕਰੀਬਨ ਇੱਕ ਸੌ ਦਸ ਦਿਨ ਆ। ਤੇ ਇਸ ਕੰਪਨੀ ਨੇ ਸਾਈਲੇਜ ਵਾਸਤੇ ਅਠਾਰਾਂ ਚੁਤਾਲੀ ਮੱਕੀ ਵੀ ਮੱਕੀ ਦਾ ਸੀਡ ਵੀ ਤਿਆਰ ਕੀਤਾ ਤੇ ਉਹ ਵੀ ਸਾਈਲੇਜ ਵਾਸਤੇ ਵਧੀਆ ਜਿਹੜੀ ਅਠਾਰਾਂ ਚੁਤਾਲੀ ਆ ਉਹ ਕੰਮ ਕਰਦੀ ਆ। ਤੇ ਮੈਂ ਗੱਲ ਕਰੂੰਗਾ ਅਠਾਰਾਂ ਨੱਬੇ ਤੇ ਅਠਾਰਾਂ ਨੜਿਨਵੇਂ ਦੀ। ਇਹ ਮੱਕੀ ਝਾੜ ਬਹੁਤ ਦਿੰਦੀ ਆ, ਬਹੁਤ ਹੀ ਵਧੀਆ ਝਾੜ ਦਿੰਦੀ ਆ, ਜਿਹਦਾ ਕਲਰ ਲਾਲ ਆ ਤੇ ਦਾਣਾ ਵੀ ਮੋਟਾ ਵਾ। ਇਹਦੇ 'ਚ ਇੱਕ ਸਮੱਸਿਆ ਆ ਰਹੀ ਆ ਇਹਦੇ ਵਿੱਚ, ਜਿਹੜਾ ਇਹਦੀ ਛੱਲੀ ਆ ਉਹ ਅੱਧ ਤੋਂ ਉੱਪਰ ਜਾ ਕੇ ਲੱਗਦੀ ਆ। ਅੱਧ ਤੋਂ ਉੱਪਰ ਲੱਗਣੇ ਕਰਕੇ ਇਹਦਾ ਟਾਂਡਾ ਵੀ ਜਿਹੜਾ ਹੈਗਾ ਵਾ, ਜਿਹੜਾ ਬੂਟਾ ਵਾ, ਟਾਂਡਾ ਜਿਹਨੂੰ ਆਪਾਂ ਕਹਿੰਦੇ ਆ, ਉਹ ਥੋੜਾ ਜਿਹਾ ਪਤਲਾ ਹੁੰਦਾ ਵਾ। ਜੇਕਰ ਉਸ ਸਮੇਂ ਦੇ ਵਿੱਚ ਹਨੇਰੀ ਜਾਂ ਕੋਈ ਝੱਖੜ ਚੱਲ ਪਵੇ ਤਾਂ ਇਹ ਮੱਕੀ ਡਿੱਗਦੀ ਬਹੁਤ ਆ। ਕਾਫੀ ਸਮੱਸਿਆ ਆਈ ਆ ਵੀ ਵੱਢਣ ਵੇਲੇ ਆਪਾਂ ਨੂੰ ਨਾਲ ਲੇਬਰਾਂ ਲਾਉਣੀਆਂ ਪੈਂਦੀਆਂ ਨੇ ਤੇ ਮੱਕੀ ਲੇਬਰ ਦੇ ਥਰੂ ਇਕੱਠੀ ਕਰਾ ਕੇ ਫੇਰ ਉਹਨੂੰ ਕੰਬਾਈਨ ਦੇ ਰਾਹੀਂ ਉਹਦੀ ਜਿਹੜੀ ਵਢਾਈ ਕੀਤੀ ਜਾਂਦੀ ਆ। ਤੇ ਕਿਉਂਕਿ ਮੱਕੀ ਢਹਿੰਦੀ ਬਹੁਤ ਜ਼ਿਆਦਾ, ਪਰ ਝਾੜ ਇਸ ਮੱਕੀ ਦਾ ਮੈਨੂੰ ਬਹੁਤ ਜ਼ਿਆਦਾ ਦਿੱਤਾ ਵਾ। ਤੇ ਸਿਰਫ ਇਹਦੀ ਇੱਕੋ ਹੀ ਸਮੱਸਿਆ ਵੀ ਛੱਲੀ ਉੱਪਰ ਲੱਗਣ ਕਰਕੇ, ਟਾਂਡਾ ਪਤਲਾ ਕਰਕੇ ਇਹ ਮੱਕੀ ਜਿਹੜੀ ਡਿੱਗ ਪੈਂਦੀ ਆ। ਤੇ ਇਸ ਤੋਂ ਬਾਅਦ ਮੈਂ ਗੱਲ ਕਰੂੰਗਾ ਨੀਜੂ ਬਿੱਡੋ। ਨੀਜੂ ਬਿੱਡੋ ਦੀ ਜਿਹੜੀ ਕੰਪਨੀ ਦੇ ਇਹਨੇ ਵੀ ਸਾਨੂੰ ਸੀਡ ਬਹੁਤ ਵਧੀਆ ਦਿੱਤੇ ਆ। ਮੈਂ ਪਰ ਸਾਲ ਵੀ ਇਹ ਮੱਕੀ ਕਾਫੀ ਲਾਈ ਸੀਗੀ ਆਪਣੇ ਖੇਤਾਂ ਦੇ ਵਿੱਚ। ਇਸ ਮੱਕੀ ਨੇ ਤੇਰਾਂ ਅਠਾਹਠ ਤੇਰਾਂ ਅਠਾਹਠ ਜਿਹੜਾ ਇਹਨੇ ਮੱਕੀ ਦਾ ਜਿਹੜਾ ਸੀਡ ਕਿਸਾਨਾਂ ਨੂੰ ਮੁਹੱਈਆ ਕਰਵਾਇਆ ਵਾ, ਬਹੁਤ ਹੀ ਵਧੀਆ ਸੀਡ ਆ ਇਹ, ਜਿਹਦੀ ਛੱਲੀ ਵੀ ਅੱਧ ਤੋਂ ਥੱਲੇ ਲੱਗਦੀ ਆ ਤੇ ਇਹਦਾ ਕਲਰ ਵੀ ਗੂੜਾ ਲਾਲ ਆ, ਲਾਲੀ ਦੇ ਵਿੱਚ ਦਾਣਾ ਵਾ ਇਹਦਾ ਤੇ ਸਿਰੇ ਤੱਕ ਜਿਹੜੀ ਛੱਲੀ ਆ ਉਹ ਭਰੀ ਹੋਈ ਆ ਤੇ ਦਾਣਾ ਇਹਦਾ ਮੋਟਾ ਵੀ ਬਹੁਤ ਆ, ਜਿਹਦੇ ਕਰਕੇ ਇਹਦੀ ਮੰਡੀ ਦੇ ਵਿੱਚ ਸੇਲ ਵੀ ਵੱਧ ਹੁੰਦੀ ਆ ਤੇ ਮਹਿੰਗੇ ਵੱਧ ਭਾਅ ਦੇ ਵਿੱਚ ਵਿਕਦੀ ਆ। ਤੇ ਇਹਦਾ ਬਹੁਤ ਹੀ ਵਧੀਆ ਇਹਦੇ ਰਿਜ਼ਲਟ ਨੇ। ਤੇ ਇਹਦਾ ਵੀ ਜਿਹੜਾ ਪੱਕਣ ਦਾ ਟਾਈਮ ਆ ਉਹ ਇੱਕ ਸੌ ਦਸ ਦਿਨ ਹੀ ਆ ਤੇ ਤਕਰੀਬਨ ਇਹ ਜਿਹੜੀਆਂ ਹੈਗੀਆਂ ਨੇ ਇੱਕ ਸੌ ਦਸ ਵਾਲੀਆਂ ਹੀ ਦਾ ਇੱਕ ਸੌ ਦਸ ਦਿਨ ਜਾਂ ਪੰਦਰਾਂ ਦਿਨ ਵਾਲੀਆਂ ਹੀ ਮੱਕੀਆਂ ਨੇ। ਤੇ ਇੱਕ ਇਹਨਾਂ ਦੀ ਜਿਹੜੀ ਸਾਈਲੇਜ ਵਾਸਤੇ ਆਉਂਦੀ ਆ ਉਹ ਹੈਗੀ ਆ ਡਰਾਈਗਨ। ਡਰਾਈਗਨ ਬਾਰਾਂ ਸੰਤਾਲੀ ਜਿਹੜੀ ਮੱਕੀ ਆ ਸਾਈਲੇਜ ਵਾਸਤੇ, ਉਹਦੇ ਬਹੁਤ ਹੀ ਵਧੀਆ ਰਿਜ਼ਲਟ ਨੇ ਤੇ ਬਹੁਤ ਹੀ ਵਧੀਆ ਮੱਕੀ ਆ। ਮੈਂ ਤੇਰਾਂ ਅਠਾਹਠ ਦੀ ਜਿਹੜੀ ਗੱਲ ਕਰਦਾ, ਇਹਦੇ ਬਹੁਤ ਵਧੀਆ ਰਿਜ਼ਲਟ ਨੇ ਤੇ ਕਿਸਾਨਾਂ ਦੇ ਦਿਲਾਂ ਤੇ ਰਾਜ ਵੀ ਕਰਦੀ ਆ। ਤੇ ਇਸ ਤੋਂ ਬਾਅਦ ਮੈਂ ਗੱਲ ਕਰੂੰਗਾ ਸ੍ਰੀ ਰਾਮ ਦੀ। ਸ੍ਰੀ ਰਾਮ ਦੀ ਪਰ ਮੱਕੀ ਮੈਂ ਬੀਜੀ ਤਾਂ ਹੈ ਨਹੀਂ ਸੀ, ਪਰ ਐਤਕੀ ਪਹਿਲੇ ਸਾਲ ਮੈਂ ਜ਼ਰੂਰ ਲਾਉਂਗਾ ਇਹ। ਉਹਨਾਂ ਨੇ ਵੀ ਸੀਡ ਇੱਕ ਬਹੁਤ ਵਧੀਆ ਜਿਹੜਾ ਦਿੱਤਾ ਵਾ ਪਚਵੰਜਾ ਜ਼ੀਰੋ ਇੱਕ।
ਪਚਵੰਜਾ ਜ਼ੀਰੋ ਇੱਕ ਆ ਜਿਹੜੀ, ਇਹਦਾ ਵੀ ਜਿਹੜਾ ਟਾਈਮ ਹੈਗਾ ਵਾ ਉਹ ਪੰਦਰਾਂ ਜਨਵਰੀ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਤੁਸੀਂ ਇਸ ਮੱਕੀ ਨੂੰ ਬੀਜ ਸਕਦੇ ਹੋ। ਤੇ ਇੱਕ ਸਾਈਲੇਜ ਵਾਸਤੇ ਇਹਨਾਂ ਨੇ ਬਣਾਇਆ ਵਾ ਪਚਵੰਜਾ ਤੇਤੀ, ਇਹ ਮੈਂ ਐਤਕੀਂ ਜ਼ਰੂਰ ਵਰਤੂੰਗਾ ਤੇ ਇਹਦੇ ਜਿਹੜੇ ਰਿਜ਼ਲਟ ਨੇ ਮੈਂ ਤੁਹਾਨੂੰ ਸਮਾਂ ਆਉਣ ਤੇ ਫਿਰ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਇੱਕ ਵਾਰੀ ਨਾ ਮੈਂ ਮੱਕੀ ਦੀ ਸ਼ਾਰਟੇਜ ਹੋ ਗਈ ਬਹੁਤ ਜ਼ਿਆਦਾ, ਸੀਡ ਦੀ ਬਹੁਤ ਜ਼ਿਆਦਾ ਸ਼ਾਰਟੇਜ ਸੀਗੀ। ਬੜੀ ਮੈਂ ਕੋਸ਼ਿਸ਼ ਕੀਤੀ, ਬੜੀ ਭੱਜ ਨੱਠ ਕੀਤੀ ਤੇ ਮੇਰਾ ਜਿਹੜਾ ਸੀਡ ਵਾਲੀ ਦੁਕਾਨ ਸੀ ਉਹ ਬੜਾ ਮਿੱਤਰ ਸੀ, ਉਹ ਮੈਨੂੰ ਕਹਿੰਦਾ ਜੀ ਤੁਸੀਂ ਇਸ ਤਰ੍ਹਾਂ ਕਰੋ ਵੀ ਸਿਰੀ ਕੱਲੀ ਸਿਰੀ, ਇੱਕ ਤਾਂ ਸਿਰੀ ਰਾਮਾ, ਇੱਕ ਕੱਲਾ ਸਿਰੀ ਕੰਪਨੀ ਆ ਜਿਨ੍ਹਾਂ ਨੇ ਕਿਸਾਨਾਂ ਨੂੰ ਇੱਕ ਬਹੁਤ ਵਧੀਆ ਸੀਡ ਦਿੱਤਾ ਗਿਆਰਾਂ ਨੜਿਨਵੇਂ। ਜਿਹੜਾ ਗਿਆਰਾਂ ਨੜਿਨਵੇਂ ਸੀਡ ਆ ਮੈਂ ਉਹ ਬੀਜਿਆ ਸੀਗਾ ਤੇ ਪਰ ਮੈਨੂੰ ਉਹਦਾ ਬੀਜ ਨਹੀਂ ਸੀ ਮਿਲਿਆ, ਪਰਾਰ ਬੀਜਿਆ ਸੀ ਪਰ ਉਹਦਾ ਝਾੜ ਬਹੁਤ ਜ਼ਿਆਦਾ ਸੀਗਾ। ਮੱਕੀ ਦਾ ਦਾਣਾ ਵੀ ਲਾਲੀ ਤੇ ਸੀਗਾ ਤੇ ਦਾਣਾ ਮੋਟਾ ਵੀ ਬਹੁਤ ਸੀ ਤੇ ਉਹਦਾ ਪੱਕਣ ਦਾ ਟਾਈਮ ਵੀ ਬਹੁਤ ਘੱਟ ਆ। ਕਿਸਾਨ ਭਰਾਵੋ, ਮੈਂ ਇਹ ਜਿਹੜੇ ਤੁਹਾਡੇ ਨਾਲ ਬੀਜ ਤੁਹਾਡੇ ਨਾਲ ਸਾਂਝੇ ਕੀਤੇ ਆ, ਸਾਡੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਬਹੁਤ ਕੰਪਨੀਆਂ ਨੇ ਜਿਹੜੀਆਂ ਸੀਡ ਮੱਕੀ ਦੇ ਤਿਆਰ ਕਰਦੀਆਂ ਨੇ, ਪਰ ਜਿਹੜੇ ਕਿਸਾਨ ਦੇ ਖੇਤਾਂ ਦੇ ਵਿੱਚ ਆ ਕੇ ਸਹੀ ਰਿਜ਼ਲਟ ਦਿੰਦੀਆਂ ਨੇ, ਸਹੀ ਝਾੜ ਦਿੰਦੀਆਂ ਨੇ ਤੇ ਉਹ ਫਿਰ ਕਿਸਾਨਾਂ ਦੇ ਦਿਲਾਂ ਤੇ ਰਾਜ ਕਰਦੀਆਂ ਨੇ। ਇੱਕ ਕਿਸਾਨ ਭਰਾਵੋ, ਮੈਂ ਤੁਹਾਨੂੰ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ, ਜਿਹੜੇ ਜ਼ਰੂਰੀ ਨੁਕਤੇ ਆ, ਸੀਡ ਚਾਹੇ ਕਿਸੇ ਕੰਪਨੀ ਦਾ ਖਰੀਦੋ, ਇਹ ਤੁਹਾਡੀ ਮਰਜ਼ੀ ਆ, ਤੁਹਾਡੀ ਇੱਛਾ, ਤੁਹਾਡੇ ਵੀ ਤਜਰਬੇ ਹੋਣਗੇ। ਇਹ ਤਿੰਨ ਚਾਰ ਗੱਲਾਂ ਦਾ ਤੁਸੀਂ ਜ਼ਰੂਰ ਸੀਡ ਲੈਣ ਵੇਲੇ ਚਾਰ ਤੋਂ ਪੰਜ ਗੱਲਾਂ ਦਾ ਜ਼ਰੂਰ ਤੁਸੀਂ ਧਿਆਨ ਦੇਣਾ ਤੇ ਉਸ ਗੱਲਾਂ ਤੋਂ ਬਿਨਾਂ ਤੁਸੀਂ ਮੱਕੀ ਦਾ ਸੀਡ ਨਹੀਂ ਲੈਣਾ ਹੈਗਾ। ਸਭ ਤੋਂ ਵੱਡੀ ਦਾ ਗੱਲ ਵੀ ਜਿਹੜੀ ਮੱਕੀ ਦਾ ਟਾਈਮ ਉਹ ਛੇਤੀ ਪੱਕਣੀ ਚਾਹੀਦੀ ਆ, ਜਿਵੇਂ ਇੱਕ ਸੌ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਤੁਹਾਡੀ ਮੱਕੀ ਪੱਕਣੀ ਚਾਹੀਦੀ ਆ। ਦੂਸਰੀ ਗੱਲ, ਜਿਹੜੀ ਮੱਕੀ ਦਾ ਮੱਕੀ ਨੂੰ ਜਿਹੜੇ ਟਾਂਡੇ ਨੂੰ ਛੱਲੀ ਲੱਗਣੀ ਆ, ਜਿਹੜੀ ਮੱਕੀ ਦੇ ਟਾਂਡੇ ਨੂੰ ਛੱਲੀ ਲੱਗਣੀ ਆ ਉਹ ਅੱਧ ਤੋਂ ਥੱਲੇ, ਕਹਿਣ ਦਾ ਮਤਲਬ ਢਾਕ ਤੋਂ ਥੱਲੇ ਛੱਲੀ ਲੱਗਣੀ ਚਾਹੀਦੀ ਆ। ਦੂਸਰਾ ਗੱਲ, ਜਿਹੜਾ ਮੱਕੀ ਦਾ ਕਲਰ ਆ ਉਹ ਲਾਲ ਹੋਣਾ ਚਾਹੀਦਾ ਵਾ ਤੇ ਜਿਹੜਾ ਮੱਕੀ ਦਾ ਦਾਣਾ ਉਹ ਮੋਟੇ ਤੋਂ ਮੋਟਾ ਹੋਣਾ ਚਾਹੀਦਾ ਵਾ, ਜਿਹਦਾ ਤੁਹਾਨੂੰ ਇੱਕ ਵੱਖਰਾ ਰੇਟ ਮਿਲ ਸਕਦਾ ਵਾ। ਤੇ ਦੂਸਰਾ ਜਿਹੜਾ ਮੱਕੀ ਦਾ ਟਾਂਡਾ ਉਹ ਮਜ਼ਬੂਤ ਹੋਣਾ ਚਾਹੀਦਾ।
ਜਿਹੜਾ ਪਤਲਾ ਟਾਂਡਾ ਹੋਊਗਾ, ਛੱਲੀ ਉੱਪਰ ਲੱਗੀ ਹੋਊਗੀ, ਉਹ ਜਿਹੜਾ ਟਾਂਡਾ ਹੋਊਗਾ ਮੱਕੀ ਛੇਤੀ ਡਿੱਗੂਗੀ ਤੇ ਜਿਹਦੇ ਕਰਕੇ ਸਾਨੂੰ ਵੱਢਣ ਵੇਲੇ ਲੇਬਰ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਤੇ ਸਾਡਾ ਝਾੜ ਵੀ ਘਟਾਉਂਦੀ ਹੈ, ਕਿਉਂਕਿ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਦਾਣਾ ਸਾਡਾ ਖਰਾਬ ਹੋ ਜਾਂਦਾ ਵਾ। ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਤੁਸੀਂ ਧਿਆਨ ਹਿੱਤ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਮੱਕੀ ਦਾ ਜਿਹੜਾ ਸੀਡ ਆ ਉਹ ਲੈਣਾ ਵਾ ਤੇ ਧੋਖੇ ਧੜੀ ਤੋਂ ਬਚ ਕੇ, ਤੇ ਜਿਹੜਾ ਵੀ ਤੁਸੀਂ ਸੀਡ ਜਿਹੜੀ ਵੀ ਕੰਪਨੀ ਦਾ ਲੈਂਦੇ ਹੋ, ਦੁਕਾਨਦਾਰ ਤੋਂ ਬਿੱਲ ਜ਼ਰੂਰ ਪ੍ਰਾਪਤ ਕਰੋ। ਬਗੈਰ ਬਿੱਲ ਤੋਂ ਤੁਸੀਂ ਸੀਡ ਨਹੀਂ ਲੈਣਾ। ਤੇ ਇਸ ਕਰਕੇ ਬਿੱਲ ਲੈਣਾ ਵੀ ਹੈ ਤੇ ਕਈ ਕਿਸਾਨ ਬਿੱਲ ਲੈ ਵੀ ਲੈਂਦੇ ਨੇ ਤੇ ਮੁੜ ਕੇ ਉਹਨੂੰ ਸਾਂਭਦੇ ਨਹੀਂਗੇ। ਤੇ ਇੱਕ ਉਹਦਾ ਬਿੱਲ ਜ਼ਰੂਰ ਸਾਂਭਣਾ ਵਾ, ਕੱਲ੍ਹ ਨੂੰ ਕੋਈ ਸੀਡ ਦੇ ਵਿੱਚ ਉਨੀ ਇੱਕੀ ਹੁੰਦੀ ਆ, ਤੁਹਾਡੇ ਨਾਲ ਧੋਖਾ ਧੜੀ ਹੁੰਦੀ ਆ ਤੇ ਅਸੀਂ ਮੁੜ ਕੇ ਦੁਬਾਰਾ ਦੁਕਾਨਦਾਰ ਦੇ ਨਾਲ ਗੱਲ ਕਰ ਸਕਦੇ ਆ। ਤੇ ਇੱਕ ਜਿਹੜੀ ਉਹਦੇ ਪੈਕਿੰਗ ਵਾਲਾ ਲਿਫਾਫਾ ਵਾ, ਉਹਨੂੰ ਵੀ ਸਾਂਭ ਕੇ ਰੱਖਣਾ ਚਾਹੀਦਾ ਵਾ। ਤੇ ਇਹ ਕਈ ਗੱਲਾਂ ਨੇ ਜਿਹੜੀਆਂ ਧਿਆਨ ਹਿੱਤ ਰੱਖਣੀਆਂ ਚਾਹੀਦੀਆਂ ਕਿਸਾਨ ਵੀਰੋ, ਤਾਂਹੀਓ ਤਰੱਕੀ ਕਰੋਗੇ। ਹੁਣ ਖੇਤੀ ਖੇਤੀ ਨਹੀਂ ਰਹਿ ਗਈ, ਖੇਤੀ ਇੱਕ ਬਿਜ਼ਨਸ ਬਣ ਗਿਆ। ਜਿਹੜੇ ਕਿਸਾਨ ਬਿਜ਼ਨਸ ਸਮਝ ਕੇ ਖੇਤੀ ਕਰਦੇ ਨੇ ਉਹ ਖੁਸ਼ਹਾਲ ਨੇ, ਤਰੱਕੀ ਕਰਨਗੇ, ਕਾਮਯਾਬ ਹੋਣਗੇ ਕਿਸਾਨ। ਤੇ ਜਿਹੜੇ ਖੇਤੀ ਸਮਝ ਕੇ ਹਜੇ ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਸਹੀ ਨਹੀਂ ਨਿਭਾ ਰਹੇ ਤੇ ਉਹ ਕਿਸਾਨਾਂ ਨੂੰ ਨੁਕਸਾਨ ਹੋ ਸਕਦਾ, ਕਿਉਂਕਿ ਜਿਹੜੇ ਖੇਤੀ ਦੇ ਸ਼ੌਂਕ ਨੇ ਇਹ ਬਹੁਤ ਮਹਿੰਗੇ ਹੋ ਗਏ ਆ, ਖਰਚੇ ਬਹੁਤ, ਡੀਜ਼ਲ, ਪੈਟਰੋਲ ਤੇ ਜਿਹੜੇ ਸੀਡ ਆ, ਖਾਦਾਂ ਨੇ, ਉਹ ਸਾਰੀਆਂ ਬਹੁਤ ਮਹਿੰਗੀਆਂ ਹੋ ਗਈਆਂ। ਸਾਰੀਆਂ ਗੱਲਾਂ ਜਿਹੜੀਆਂ ਤੁਸੀਂ, ਮੈਂ ਆਸ ਕਰਦਾ ਜ਼ਰੂਰ ਤੁਸੀਂ ਆਪਣੇ ਧਿਆਨ ਦੇ ਵਿੱਚ ਰੱਖ ਕੇ ਇਹ ਆਪਣਾ ਫੈਸਲਾ ਲਵੋਗੇ। ਤੇ ਅੱਗੇ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਸਮੇਂ-ਸਮੇਂ ਨਾਲ ਆਪਾਂ ਫਿਰ ਹੋਰ ਵੀ ਗੱਲਾਂ ਸਾਂਝੇ ਸਾਂਝੀਆਂ ਕਰਦੇ ਰਵਾਂਗੇ। ਤੇ ਕਿਸਾਨ ਵੀਰੋ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।